ਦੋਸਤੋ, ਸਤਿ ਸ੍ਰੀ ਅਕਾਲ। ਲਓ ਜੀ, ਅੱਜ ਆਪਾਂ ਸ਼ਹਿਰ ਚੱਲੇ ਆ, ਤਿਆਰ ਤਿਉਰ ਹੋ ਗਏ ਆ। ਆਪਾਂ ਚੱਲੇ ਆ ਗੱਡੀ ਦੇ ਟਾਇਰ ਪਾਉਣ, ਆਈ ਟਵੰਟੀ ਗੱਡੀ ਦੇ ਟਾਇਰ ਪਾਉਣ ਚੱਲੇ ਆ। ਮਿੱਤਰੋ, ਟਾਇਰ ਪਵਾ ਦੇ ਟਾਇਰ ਕਿੰਨੇ ਨੇ।
ਉਹ ਵੀ ਮਿੱਤਰੋ, ਆ ਗਈ ਆ ਗੱਡੀ ਜਿਹਦੇ ਆਪਾਂ ਟਾਇਰ ਪਵਾ ਕੇ ਲਿਆਉਣੇ ਆਈ ਟਵੰਟੀ ਨੇ। ਟਾਇਰ ਪਵਾ ਤੇ ਟਾਇਰ ਨਵੇਂ ਪਵਾ ਕੇ ਲਿਆਉਣੇ ਆ ਤੇ ਨਵੇਂ ਪਵਾ ਲਿਆਉਣੇ ਅੱਜ। ਵੇਖਦੇ ਆ ਕਿਹੜੀ ਕੰਪਨੀ ਦੇ ਪਾਉਣੇ ਆ, ਸਸਤੇ ਜਾਂ ਮਹਿੰਗੇ। ਮੁੰਡਿਆ, ਮੈਂ ਤਾਂ ਧੁੱਪੇ ਮਾਰਤਾ ਮੈਨੂੰ।
ਤੈਨੂੰ ਕਾਹ ਧੁੱਪੇ ਮਾਰਤਾ ਏ?
ਹੋਰ ਮੈਂ ਇੱਥੋਂ ਖੜਾ ਖੜਾ ਉਡੀਕ ਉਡੀਕ ਕੇ ਗਿਆ।
ਹਾਂ, ਹੋਰ ਕੋ।
ਤੇ ਹੋਰ ਬਹੁਤ ਟਾਈਮ ਖੜਾ ਰਿਹਾ। ਕਿਹੜੀ ਕੰਪਨੀ ਦੇ ਪਾ ਕੇ ਲਿਆਉਣੇ ਆ? ਕਿਹੜਾ ਚੈਨਲ ਪਾਓ ਹਾਂ,
ਟਾਇਰ? ਉਹ ਕੰਪਨੀ ਪਾਉਣੀ ਜਿਹੜੀ ਘਸੇ ਹੀ ਨਾ, ਨਾ ਪੈਂਚਰ ਹੋਏ।
ਫੇਰ ਤਾਂ ਲੋਹੇ ਦੇ ਵੈਲਡ ਕਰਾ ਲਈਏ, ਥੱਲੇ ਰੈਮ ਬਣਾ ਲਈਏ।
ਉਹੀ ਇਰਾਦਾ ਮੇਰਾ, ਨਾ ਪੈਂਚਰ ਲਵਾਉਣ ਦੀ ਲੋੜ ਪਵੇ।
ਹੁਣ ਕਹਾਂ ਬਈ ਉਹ ਜੇ ਬਣਾ ਦੇ ਵੀ ਤਾਂ ਹਾਰਨ ਹਾਰਨ ਵੀ ਉਹ ਬਣਾਉਣੇ ਲਵਾਉਣੇ ਆ ਜਿਹੜਾ ਆਟੋਮੈਟਿਕ ਗੱਡੀ ਦੇ ਵਾਜੇ ਜੇ ਜਦੋਂ ਕੋਈ ਇੱਕ ਉਹ ਲਵਾ ਕੇ ਲਿਆਈਏ ਮਗਰ, ਜਿਹੜਾ ਮੂਤ ਜੇ ਕਰਦਾ ਨਹੀਂ ਹੁੰਦਾ ਜਦੋਂ ਹਾਰਨ ਕੋਈ ਮਾਰਦਾ ਮਗਰੋਂ, ਉਹ ਮੂਤ ਕਰ ਦਿੰਦਾ, ਉਹ ਲਵਾ ਕੇ ਲਿਆਈਏ।
ਇੱਕ ਹਾਰਨ ਲਵਾਉਣੇ ਆਪਾਂ, ਪੁਲਿਸ ਵਾਲਾ ਹੂਟਰ ਲਵਾਉਣਾ, ਹੂਟਰ। ਹਾਂ, ਲੱਗ ਗਿਆ ਪਤਾ। ਹੋਰ ਔਰ ਨਵੀਂ ਬਣਾ ਲਿਆ।
ਹੈਂ। ਲੈ ਵੀ ਮਿੱਤਰੋ, ਗੁਰੂ ਨਾਨਕ ਟਾਇਰਸ ਤੇ ਆ ਗਿਆ ਤੇ ਜਿੱਥੇ ਕਹਿੰਦੇ ਟਾਇਰ ਪੈਂਦੇ ਆ ਟਾਇਰ, ਜਿਹੜੀ ਮਰਜ਼ੀ ਬੰਨੀ ਦੇ ਪਵਾ ਲਓ, ਲਾਏ ਵੀਲ ਪਵਾ ਲਓ, ਕੁਛ ਪਵਾ ਲਓ। ਲੈ ਵੀ ਮਿੱਤਰੋ, ਉਤਰੀਏ।
ਲੈ ਵੀ ਮਿੱਤਰੋ, ਬਾਈ ਨੇ ਵਿਖਾਇਆ ਆਪਾਂ ਨੂੰ ਟਾਇਰ ਦੋ, ਇੱਕ ਸੀਏਟ ਦਾ ਤੇ ਇੱਕ
ਯੋਕੋ ਦਾ ਪਵਾ ਲਾ, ਮੈਂ ਤਾਂ ਕਹਿੰਦਾ ਯਾਰ
ਜੇ ਜ਼ਿਆਦਾ ਚੱਲਦੀ ਹੋਵੇ ਤੇ ਫਿਰ
ਯੋਕੋਮੋ ਦਾ।
ਯੋਕੋ
ਤੇ ਆਪਾਂ
ਬਵੰਜਾ ਸੌ ਦਾ ਮਾਡਲ ਪਾਓ।
ਯੋਕੋ ਦਾ ਪਵਾ ਲਾ, ਯੋਕੋ ਦਾ।
ਦੇਖਦੇ ਹਾਂ ਕਿਹੜਾ ਪਾਉਣਾ ਕਿਹੜਾ ਨਹੀਂ, ਕੀ ਰੇਟ ਪੁੱਛਦੇ ਆ
ਆ ਜਾਣਾ
ਮਿੱਤਰੋ, ਇੱਕ ਟਾਇਰ ਆ ਹੋਰ ਵਿਖਾਦਾ, ਪਚਵੰਜਾ ਸੌ ਦਾ ਮਾਡਲ ਆ, ਆ ਬਵੰਜਾ ਸੌ ਦਾ ਆ, ਕਿੰਨੇ ਦਾ?
ਬਾਈ ਨੂੰ।
ਬਿਆਲੀ ਸੌ ਦਾ
ਬਿਆਲੀ ਸੌ ਦਾ। ਵੇਖੋ ਕੀ ਰੇਟ, ਪਚਵੰਜਾ ਸੌ ਵਾਲਾ ਹੀ ਪਾਉਣਾ।
ਸਿਰਾ ਹੀ ਪਾਉਣਾ ਆਪਾਂ, ਪਚਵੰਜਾ ਸੌ ਵਾਲਾ ਹੀ ਪਾਉਣਾ ਭੈਣ।
ਵੇਖੋ ਦੀਂਦੀਆਂ ਨਾ ਗੁੱਡੀਆਂ ਪੂਰੀਆਂ।
ਹੂੰ
ਆਪਾਂ ਵੀ ਦੂਜੇ ਪਵਾਏ ਸੀਗੇ, ਭੈਣ ਪਤਾ ਲੱਗਦਾ ਟਾਇਰ ਪਾਏ ਸੜਕ ਤੇ ਚੱਲਦੇ, ਪਤਾ ਲੱਗਦਾ। ਨਹੀਂ, ਸਹੀ ਗੱਲ ਆ। ਆਹ ਦੇਖੋ ਬਈ ਟਾਇਰ ਐਂ ਕਿੱਤੇ ਪਏ ਆ, ਜਮਾਂ ਘਸਾ ਤੇ ਤਾਰਾਂ ਕੱਢਤੀਆਂ।
ਹੈਂ ਹਾਂ
ਲੈ ਗਏ ਇਹਦਾ ਖੋਲ ਕੇ ਵੀ ਲੈ ਗਏ, ਇਹਦਾ ਮਿੰਟ ਮਾਰਦੇ ਪਤੰਦਰ।
ਓ ਯਾਰ, ਮੈਂ ਗਿਣੇ ਵੀ ਆ, ਵੇਖੀ
ਲੈ ਵੀ ਮਿੱਤਰਾ, ਅਲਾਈਨਮੈਂਟ ਕਰਤੀ ਆ ਇੱਕ ਟਾਇਰਾਂ ਦੀ, ਤਾਂ ਦੋਵਾਂ ਟਾਇਰਾਂ ਦੀ ਕਰਤੀ ਅਲਾਈਨਮੈਂਟ।
ਆ ਵੀ ਲਾ ਦੇ ਹੁਣ।
ਤੇ ਹੁਣ ਦੂਜਾ ਟਾਇਰ ਪੱਟ ਕੇ ਨਵੇਂ ਚੜਾਉਣਗੇ ਇਹਨਾਂ ਦੇ, ਚੜਾਉਣਗੇ ਟਾਇਰ, ਚੜਾਉਣਗੇ ਮਿੱਤਰੋ ਟਾਇਰ। ਇਹਨਾਂ ਕਿਹੜੇ ਚੜਾਉਂਦੇ? ਯੋਕੋਮੋ ਦੇ ਕਿਹਾ ਇਹਨਾਂ ਬਾਈਆਂ ਨੂੰ ਚੜਾਉਣ ਲਈ, ਯੋਕੋਮੋ ਦੇ ਚੜਾਉਣਗੇ।
ਪਚਵੰਜਾ ਸੌ ਦਾ
ਲੈ ਵੀ ਮਿੱਤਰ, ਆ ਲਓ ਜੀ, ਆਹ ਪਵਾ
ਆਹ ਟਾਇਰ ਪਵਾ ਦਿੰਦੇ ਆ, ਪਚਵੰਜਾ ਸੌ ਵਾਲੇ ਟਾਇਰ ਪਵਾ ਦਿੰਦੇ ਆ ਕਹਿੰਦੇ ਗੱਡੀ ਦੇ ਫੁੱਲ ਨਵੇਂ।
ਕਹਿੰਦਾ ਲਾਸਟ ਚੱਲੂ।
ਕਹਿੰਦੇ ਹੁਣ ਗੱਡੀ ਜਾਊਗੀ ਸ਼ੌਕ ਦੀ, ਕਹਿੰਦੇ ਨੇਰੀ ਬਣਾ ਦਿਆ ਕਰਨੀ ਆ। ਉਧਰ ਲਾ ਲਈ ਪਾਲਸ਼ ਪੂਲਸ਼ ਉਹਨਾਂ ਨੂੰ ਸੋਸਨ ਸਵਾਸਨ ਤੇ ਹੁਣ ਚੜਾ ਦੇਣ।
ਅਭੀ ਮਿੱਤਰੋ ਆ ਗਿਆ ਟਾਇਰ ਆਪਣੇ।
ਆ ਵੀ ਆ ਗਏ ਨਵੇਂ ਚਾਰੇ ਮੂਰਲੇ ਪਵਾ ਤੇ, ਕਹਿੰਦਾ ਟਾਇਰ ਪਵਾ ਤੇ, ਟਾਇਰ ਟਾਇਰ ਪਵਾ ਤੇ।
ਟਾਇਰ ਪਵਾ ਦੇ ਗੱਡੀ ਦੇ ਟਾਇਰ।
ਕਈ ਬਈ ਇੱਕ ਵਾਰੀ ਕਹਦੇ, ਇੱਕ ਵਾਰੀ ਕਹਦੇ, ਕਹਿੰਦਾ ਟਾਇਰ ਪਵਾ ਦੇ।
ਨਹੀਂ ਆਉਣੀ ਕੀ ਕਹਿੰਦਾ ਕੀ
ਮੈਂ ਕਿਹਾ ਇੱਕ ਵਾਰੀ ਕਹਿ ਤਾਂ ਦੇ, ਕਹਿ ਦੇ ਯਾਰ ਬਈ ਯਾਰ।
ਸਾਡਾ ਬਲੌਗ ਬਣ ਜੂ।
ਸਹੀ ਗੱਲ ਆ, ਸਾਡਾ ਬਲੌਗ ਤੇਰੇ
ਵਲੌਗ ਤਾਂ ਤੂੰ ਬਹੁਤ ਪਾਉਂਦਾ, ਪਤਾ ਮੈਨੂੰ।
ਹੈ ਹੈ ਰਾਵਲਾ
ਤੇਰੇ ਕਹਿ ਤੇਰੇ ਕਹਿਣ ਨਾਲ ਸਾਡਾ ਬਲੌਗ ਵਧੀਆ ਬਣ ਜੂਗਾ।
ਵੇਨਾ ਨਾ ਤੂੰ ਬਲੌਗ।
ਫਿਰ ਸਬਸਕ੍ਰਾਈਬ ਵੀ ਕਰ ਲੈ ਯਾਰ ਸਾਨੂੰ YouTube ਤੇ। ਹੈਂ ਵੀ ਮਿੱਤਰੋ ਲਾ ਦੇ ਟਾਇਰ। ਆ ਮੁੰਡਾ ਆਪਣੇ ਗਵਾਂਢ ਪਿੰਡ ਦਾ, ਕਹਿੰਦੇ ਮੁੰਡਾ ਇਹ ਗਵਾਂਢ ਪਿੰਡ ਦਾ ਹੈ ਕਲੇਰਾਂ ਦਾ। ਕਿਵੇਂ ਇਹ ਗਾਣਾ ਸੀ ਮੁੰਡਾ ਇੱਕ ਗਵਾਂਢ ਪਿੰਡ ਦਾ ਕਿ ਕਿਵੇਂ ਜੇ ਸੀ ਯਾਰ, ਭੁੱਲ ਗਿਆ।
ਪਤਾ ਨਹੀਂ, ਆਪਾਂ ਤਾਂ ਸੁਣਿਆ ਨਹੀਂ ਹੈ।
ਚੱਲ ਕੋਈ ਨੀ। ਆ ਵੀ ਮਿੱਤਰੋ ਟਾਇਰ ਪਵਾ ਲਿਆ, ਟਾਇਰ ਤੇ ਅਲਾਈਨਮੈਂਟ ਰਹਿੰਦੀ ਹੈ ਇਕੱਲੀ। ਆਪਾਂ ਚੱਲੇ ਚਿਮਟਾ ਪਾਉਣ ਗੱਡੀ ਦਾ, ਦਿਖਾਉਣ ਚਿਮਟਾ ਪੈਂਦਾ ਕਿ ਗੋਲੀਆਂ ਪੈਂਦੀਆਂ। ਤੇ ਆ ਗਿਆ ਵੇਖਿਆ ਬਈ ਕਿਹੜਾ ਪਿੰਡ ਆ
ਇਹ ਬੰਦਾ ਵੇਖਿਆ ਨਾ ਕਿਤੇ? ਕਿਹੜਾ ਬੰਦਾ ਹੈ?
ਦੱਸੀ।
ਚਾਰ
ਮੇਰਾ ਮੇਰਾ ਤਾਂ ਮੋਰਾਂ ਵਾਲੀ ਆ।
ਕਟਾਈ ਕਰ।
ਆ ਬੰਦਾ ਵੀ ਫੜ ਲਿਆ ਆਪਣੇ ਪਿੰਡ ਦਾ ਬੰਦਾ। ਲੈ ਵੀ ਮੁੰਡਾ ਮਿਸਤਰੀ ਬਣ ਗਿਆ, ਕਹਿੰਦੇ
ਡਰਾਈਵਰ ਵੀ ਆ ਮਸ਼ੀਨ।
ਚੈੱਕ ਕਰ ਰਿਹਾ।
ਗੋਲੀ ਗੋਲੀ ਪਾ ਦੇ ਫਿਰ।
ਚਮਟਾ ਹੀ ਕੱਢਣਾ ਪੈਣਾ,
ਹੈਂ?
ਚਮਟਾ ਕੱਢ ਕੇ ਬਣੂਗੀ।
ਕੱਢ ਲਾ ਫਿਰ, ਕਿਤਨਾ ਵਾ
ਕਿੰਨਾ ਟਾਈਮ ਲੱਗੂ? ਆ ਵੀ ਮਿੱਤਰੋ ਖੜਾ ਗਿਆ, ਖੋਲ ਦੇ ਖੋਲ ਦੇ ਕਰਾਂ ਦੀ। ਆ ਬਾਈ ਮਸਾਂ ਫੜ ਕੇ ਲਿਆਂਦਾ, ਆਉਂਦਾ ਨਹੀਂ ਸੀਗਾ, ਮਿੰਨਤਾਂ ਕੱਢ ਕੇ ਲਿਆਂਦਾ ਬਾਈ ਨੂੰ। ਫੋਰਮੈਨ ਬਹੁਤ ਤਗੜਾ, ਚੋਟੀ ਦਾ ਫੋਰਮੈਨ ਆ। ਫਰੀਦਕੋਟ ਫਰੀਦਕੋਟ ਚ ਮੰਨਿਆ ਤੰਨਿਆ ਚੋਬਰ ਆਏ।
ਚਲਾਈ
ਹੈਂ ਹੱਸਦਾ ਖੁਸ਼ ਹੋ ਗਿਆ ਮੁੰਡਾ। ਬਣਾ ਦੇ ਕਰਾਂ ਦੀ ਵਧੀਆ ਇਹਨੂੰ। ਬੰਦਾ ਮੇਰੇ ਨਾਲ ਪੜ੍ਹਦਾ ਰਿਹਾ, ਵੇਖੋ ਬੁੱਢਾ ਹੋ ਗਿਆ ਜਮਾਂ।
ਘਰਦਿਆਂ ਨੂੰ ਤੰਗ ਕਰਨ ਤੇ ਆ।
ਹਾਂ ਆ ਬੰਦੇ ਨੂੰ ਪਛਾਣਦੇ ਹੋ?
ਘਰੇ ਹੁੰਦਾ।
ਘਰੇ ਹੀ ਹੁੰਦਾ ਆ ਬਾਈ। ਲਿਆ ਥੋੜਾ ਛਾਣੀ, ਕਹਿੰਦਾ ਮੈਂ ਅੱਜ ਭੰਨ ਦੇਣਾ, ਤੋੜ ਦੇਣਾ ਜੇ ਨਾ ਨਿਕਲਿਆ। ਕਹਿੰਦਾ ਬਾਈ, ਕਹਿੰਦਾ ਮੇਰਾ ਬਲੌਗ ਨਾ ਬਣਾਇਓ, ਮੈਂ ਬਦਨਾਮ ਬਹੁਤ ਐਵੇਂ ਮੈਨੂੰ ਕੋਈ ਚੁੱਕ ਲੂਗਾ ਆ ਕੇ। ਮੈਂ ਮਿੱਤਰੋ ਇੱਥੇ ਚੌਂਟਿਆਂ ਦਾ ਕੰਮ ਕਰਾਉਣਾ ਖਰਾਦ ਦਾ। ਚੌਂਟਿਆਂ ਦੇ ਕੀ ਪਾਉਣਾ ਏ? ਬੋਸ਼ ਲਵਾਉਣੇ ਆ। ਪਏ ਚੌਂਟੇ ਬੋਸ਼ ਲਵਾਉਣੇ ਆ। ਮਿੱਤਰਾ ਪਵਾ ਲਈਆਂ ਗੋਲੀਆਂ ਗਾਲੀਆਂ ਨਵੀਆਂ, ਦੋਵਾਂ ਚਮਟਿਆਂ ਦੇ ਨਵੀਆਂ ਗੋਲੀਆਂ ਪਵਾ ਲਈਆਂ, ਬਣ ਗਏ ਨਵੇਂ ਚੌਂਟੇ, ਚੌਂਕਰ ਲੱਗ ਗਏ। ਗੱਡੀ ਹੋ ਗਈ ਓਕੇ, ਟਾਇਰ ਟੂਰ ਕੱਸਤੇ ਕਰਤੀ ਓਕੇ। ਬਸ ਹੁਣ ਪੈਸੇ ਦਿੰਨੇ ਆ ਤਾਂ ਚੱਲਦੇ ਆ ਆਪਾਂ। ਕਿੰਨੇ ਬਣ ਗਿਆ ਚੌਂਟੇ ਚੌਂਟੇ ਕੱਸਤੇ, ਸਾਰਾ ਕੁਝ ਬਣਾ ਤੀ ਵਧੀਆ, ਡੱਬੀ ਰਹਿ ਗਈ ਇਕੱਲੀ ਹਾਰਨ ਵਾਲੀ।
ਲੈ ਵੀ ਮਿੱਤਰਾ, ਇੱਥੇ ਦੇ ਤਾਰ ਮੈਨੂੰ ਇੱਧਰ ਦਾ ਕਰ ਲਾ, ਇੱਧਰ ਕਿ ਇੱਧਰ ਕਰਕੇ ਚੱਲ, ਇੱਧਰ ਕਰ ਲਾ।
ਰੋਕ ਜਾ ਇੱਕ ਮਿੰਟ,
ਤੇ ਮੈਂ ਇੱਧਰ ਨਹੀਂ ਲੰਘ ਕੇ ਦਵਾਈ ਲੈਣਾ, ਤੇ ਮੈਨੂੰ ਇੱਥੇ ਹੀ ਬਹਾ ਕੇ ਲੈ ਜੀ।
ਇੱਥੋਂ ਨਾ ਭਾਗ ਲੈ ਜੀ, ਉੱਥੇ ਆ ਜੀ।
ਉੱਥੇ ਆ ਜਾਓ, ਇੱਥੇ ਰੋਕ ਲਾ ਬਸ।
ਜਾ ਮਿੱਤਰੋ, ਆਪਾਂ ਦਵਾਈ ਲਿਆਂਦੀ ਤਾਂ ਇੱਧਰ ਗੱਡੀ ਵੀ ਕਹਿੰਦੇ ਹੋ ਗਈ ਆ ਸੈੱਟ, ਤੇ ਮੌਸਮ ਵੀ ਕਹਿੰਦਾ ਠੰਡਾ ਠੰਡਾ ਹੋ ਗਿਆ। ਚੱਲ ਬਈ ਓਏ, ਇੰਨੀ ਵਾਟ ਤੁਰ ਕੇ ਮੁੜਕੋ ਮੁੜਕੀ ਹੋ ਗਿਆ ਭੈਣ ਨੂੰ।
ਹੁਣ ਡੱਬੀ ਪਾਉਣੀ ਕੀ ਕਰਨਾ?
ਵੇਖ ਲਾ, ਮੈਂ ਕਹਿਣਾ ਛੱਡ ਪਰੇ ਯਾਰ, ਬਹੁਤ ਟਾਈਮ ਹੋ ਗਿਆ।
ਛੇ ਵੱਜ ਗਏ ਭੈਣ ਨੂੰ।
ਹੋਰ ਮਿੱਤਰੋ, ਆ ਬਜਾਜ ਏਜੰਸੀ ਆਪਣਾ ਅੱਡਾ ਇੱਥੇ ਮੋਰਾਂ ਵਾਲੀ ਵਾਲਾ। ਇੱਥੇ ਉਹ ਉੱਥੇ ਬਹਿੰਦੇ ਹੁੰਦੇ ਸੀਗੇ ਜਦੋਂ ਛੁੱਟੀ ਹੁੰਦੀ ਬੱਸ ਦੀ ਉਡੀਕ 'ਚ ਜਾਂ ਟੈਂਪੂ ਦੀ ਉਡੀਕ 'ਚ। ਉਹ ਉੱਥੇ ਜੰਗਲੇ ਲੱਗੇ ਸੀਗੇ, ਉਹ ਹੁਣ ਵੀ ਲੱਗੇ ਜੰਗਲੇ। ਉਹ ਮਾਤਾ ਬੈਠੀ ਆ ਜਿੱਥੇ, ਉਹ ਉੱਥੇ ਬਹਿੰਦੇ ਹੁੰਦੇ ਸੀਗੇ। ਇਹ ਆਪਣੇ ਪਿੰਡ ਨੂੰ ਜਾਂਦਾ ਸਿੱਧਾ ਰਾਹ। ਇੱਥੇ ਬੱਸ ਲੱਗਦੀ ਹੁੰਦੀ ਸੀ ਡੇਢ ਵਾਲੀ, ਡੇਢ ਵਾਲੀ ਤੇ ਜਾਂਦੇ ਹੁੰਦੇ, ਟੈਂਪੂ ਤੇ ਜਾਂਦੇ ਹੁੰਦੇ ਸੀ ਕਿਤੇ। ਤੇ ਹੁਣ ਆਹ ਬੱਸ ਮੂਹਰੇ ਲੱਗੀ ਖੜੀ ਆ। ਹੁਣ ਤਾਂ ਨਕਸ਼ਾ ਹੀ ਬਦਲਿਆ ਪਿਆ ਕਿਉਂਕਿ ਸੜਕਾਂ ਛੁੜਕਾਂ ਪੱਟੀਆਂ ਪਈਆਂ ਇਧਰੋਂ। ਮਿੱਤਰੋ, ਆ ਗਏ ਲਾਲੇ ਦੇ ਕੁਲਚੇ ਖਾਣ, ਇੱਥੋਂ ਖਾਵਾਂਗੇ ਕੁਲਚੇ। ਲਾਲੇ ਦੇ ਖਾ ਲਿਆ ਕੁਲਚੇ ਤੇ ਚੱਲਿਆ ਹੁਣ ਘਰੇ, ਤੇ ਕਰਾ ਤੇ ਕੀੜੇ ਕੰਨਾਂ ਦੇ ਕਢਾਤੇ, ਮਿਰਚਾਂ ਇੰਨੀਆਂ ਸੀ।
ਤੈਨੂੰ ਕਹੇ ਘੱਟ ਪਵਾ।
ਹੋ ਹੋ ਹੋ, ਮੈਂ ਤਾਂ ਕਿਹਾ ਹੀ ਨਹੀਂ ਉਹਨੂੰ, ਮੈਂ ਤਾਂ ਕਿਹਾ ਸੀ ਨਾ ਪਾ ਭਰਾਵਾ।
ਹੁਣ ਠੰਡਾ ਪਿਆਉਣਾ ਤੈਨੂੰ ਫੇਰ ਜਾ ਕੇ ਸੈੱਟ।
ਓਹੋ, ਮੈਂ ਤਾਂ ਇੰਨੀ ਮਿਰਚ ਖਾਂਦਾ ਹੀ ਨਹੀਂ, ਕਿਉਂ ਮੈਨੂੰ ਅਚਕੀ ਲੱਗ ਜਾਂਦੀ ਆ।